ਅੱਜ ਦੀ ਵੀਡੀਓ ਪੰਜਾਬ ਪਟਵਾਰੀ ਦੇ ਐਗਜ਼ਾਮ ਲਈ ਬਹੁਤ ਹੀ ਲਾਭਦਾਇਕ ਹੋਵੇਗੀ। ਸਟਾਰਟ ਕਰਦੇ ਹਾਂ। ਪ੍ਰਾਚੀਨ ਪੰਜਾਬ ਵਿੱਚ ਹਿੰਦੂ ਵੰਸ਼ ਦਾ ਸੰਸਥਾਪਕ ਕੌਣ ਸੀ? ਲਲੀਆ ਬ੍ਰਾਹਮਣ। ਸੈਕਿੰਡ ਕੁਐਸਚਨ, ਪ੍ਰਾਚੀਨ ਪੰਜਾਬ ਵਿੱਚ ਪੂਰਬ ਦਾ ਪੈਰਿਸ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਸੀ? ਲਾਹੌਰ ਸ਼ਹਿਰ ਨੂੰ। ਨੈਕਸਟ ਕੁਐਸਚਨ, ਮੁਹੰਮਦ ਬਿਨ ਕਾਸਿਮ ਨੇ ਪੰਜਾਬ ਤੇ ਹਮਲਾ ਕਦੋਂ ਕੀਤਾ ਸੀ? 8ਵੀਂ ਸਦੀ ਵਿੱਚ। ਮੁਹੰਮਦ ਬਿਨ ਕਾਸਿਮ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਕਿਹੜੇ ਪ੍ਰਾਂਤ ਤੇ ਹਮਲਾ ਕੀਤਾ ਸੀ? ਸਿੰਧ ਤੇ। ਪ੍ਰਾਚੀਨ ਪੰਜਾਬ ਵਿੱਚ ਸਿੱਖਿਆ ਦਾ ਮੁੱਖ ਕੇਂਦਰ ਕਿਹੜਾ ਸੀ? ਤਕਸ਼ੀਲਾ। ਪ੍ਰਾਚੀਨ ਪੰਜਾਬ ਵਿੱਚ ਕੁਟੀਰ ਉਦਯੋਗ ਦਾ ਮੁੱਖ ਕੇਂਦਰ ਕਿਹੜਾ ਸੀ? ਲਾਹੌਰ। ਮਹਿਮੂਦ ਗਜ਼ਨਵੀ ਨੇ ਪੰਜਾਬ, ਭਾਰਤ ਤੇ ਕਿੰਨੇ ਹਮਲੇ ਕੀਤੇ ਸਨ? 17 ਹਮਲੇ। ਮਹਿਮੂਦ ਗਜ਼ਨਵੀ ਦਾ ਭਾਰਤ ਤੇ ਹਮਲੇ ਕਰਨ ਦਾ ਮੁੱਖ ਉਦੇਸ਼ ਕੀ ਸੀ? ਧਨ ਦੌਲਤ ਪ੍ਰਾਪਤ ਕਰਨਾ। ਪ੍ਰਾਚੀਨ ਪੰਜਾਬ ਵਿੱਚ ਬੁੱਧ ਸੰਸਕ੍ਰਿਤੀ ਦਾ ਮੁੱਖ ਕੇਂਦਰ ਕਿਹੜਾ ਸੀ? ਤਕਸ਼ੀਲਾ। ਪ੍ਰਾਚੀਨ ਪੰਜਾਬ ਵਿੱਚ ਕਿਹੜੇ ਮੁਸਲਮਾਨ ਸ਼ਾਸਕ ਨੇ ਨਹਿਰਾਂ ਦਾ ਨਿਰਮਾਣ ਕਰਵਾਇਆ ਸੀ? ਫਿਰੋਜ਼ ਸ਼ਾਹ ਤੁਗਲਕ ਨੇ। ਸਿਕੰਦਰ ਤੇ ਪੋਰਸ ਵਿਚਕਾਰ ਯੁੱਧ ਕਿਹੜੀ ਨਦੀ ਤੇ ਹੋਇਆ ਸੀ? ਜਿਹਲਮ ਨਦੀ ਤੇ। ਸਿਕੰਦਰ ਦੇ ਹਮਲੇ ਸਮੇਂ ਪੰਜਾਬ ਦਾ ਰਾਜਾ ਕੌਣ ਸੀ? ਅੰਬੀ, ਰਾਜਾ ਅੰਬੀ। ਪੰਜਾਬ ਵਿੱਚ ਸਿਕੰਦਰ ਨੇ ਕਿਸ ਨੂੰ ਆਪਣਾ ਪ੍ਰਤੀਨਿਧੀ ਨਿਯੁਕਤ ਕੀਤਾ ਸੀ? ਫਿਲਿਪਸ ਨੂੰ। ਸਿਕੰਦਰ ਪੰਜਾਬ ਤੇ ਹਮਲਾ ਕਰਨ ਲਈ ਕਿੱਥੋਂ ਆਇਆ ਸੀ? ਯੂਨਾਨ ਤੋਂ। ਚਾਰ ਪ੍ਰਮੁੱਖ ਪ੍ਰਾਚੀਨ ਗ੍ਰੰਥਾਂ ਦੀ ਰਚਨਾ ਭਾਰਤ ਦੇ ਕਿਹੜੇ ਰਾਜ ਵਿੱਚ ਕੀਤੀ ਗਈ ਸੀ? ਪੰਜਾਬ ਵਿੱਚ। ਸਿਕੰਦਰ ਤੇ ਰਾਜਾ ਪੋਰਸ ਵਿਚਕਾਰ ਕਿਹੜਾ ਯੁੱਧ ਹੋਇਆ ਸੀ? ਕਰੂ ਦਾ ਯੁੱਧ ਹੋਇਆ ਸੀ। ਇਹ ਜਿਹਲਮ ਨਦੀ ਦੇ ਕੰਢੇ ਤੇ ਹੋਇਆ ਸੀ।
ਤਰਾਇਨ ਦੀ ਪਹਿਲੀ ਲੜਾਈ ਕਦੋਂ ਹੋਈ? 1191 ਈਸਵੀ ਵਿੱਚ। ਤਕਸ਼ੀਲਾ ਵਿਸ਼ਵ ਵਿਦਿਆਲਿਆ ਪ੍ਰਾਚੀਨ ਭਾਰਤ ਦੇ ਕਿਹੜੇ ਪ੍ਰਾਂਤ ਵਿੱਚ ਸਥਿਤ ਸੀ? ਪੰਜਾਬ। ਪੰਜਾਬ 'ਤੇ ਹਮਲਾ ਕਰਨ ਵਾਲੀ ਆਖਰੀ ਵਿਦੇਸ਼ੀ ਜਾਤੀ ਕਿਹੜੀ ਸੀ? ਐਂਗਲੋ। ਲੋਧੀ ਵੰਸ਼ ਦੀ ਸਥਾਪਨਾ ਕਦੋਂ ਹੋਈ ਸੀ? 1451 ਈਸਵੀ ਵਿੱਚ। ਲੋਧੀ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ ਸੀ? ਬਹਿਲੋਲ ਲੋਧੀ ਨੇ। ਬਹਿਲੋਲ ਲੋਧੀ ਨੇ ਲੋਧੀ ਵੰਸ਼ ਦੀ ਸਥਾਪਨਾ ਕਦੋਂ ਕੀਤੀ ਸੀ? 1451 ਵਿੱਚ। ਬਹਿਲੋਲ ਲੋਧੀ ਤੋਂ ਬਾਅਦ ਲੋਧੀ ਵੰਸ਼ ਦਾ ਦੂਜਾ ਸ਼ਾਸਕ ਕੌਣ ਬਣਿਆ ਸੀ? ਸਿਕੰਦਰ ਲੋਧੀ। ਆਗਰਾ ਸ਼ਹਿਰ ਦੀ ਨੀਂਹ ਸਿਕੰਦਰ ਲੋਧੀ ਨੇ ਕਦੋਂ ਰੱਖੀ ਸੀ? 1503 ਈਸਵੀ ਵਿੱਚ। ਖੇਤੀ ਲਈ ਰਾਜ-ਏ-ਸਿਕੰਦਰੀ ਨਾਪ ਕਿਸ ਨੇ ਚਲਾਇਆ ਸੀ? ਸਿਕੰਦਰ ਲੋਧੀ ਨੇ। ਨਗਰਕੋਟ ਦੇ ਜਵਾਲਾਮੁਖੀ ਮੰਦਰ ਦੀਆਂ ਮੂਰਤੀਆਂ ਤੋੜ ਕੇ ਟੁਕੜੇ ਕਸਾਈਆਂ ਨੂੰ ਮਾਸ ਤੋਲਣ ਲਈ ਕਿਸ ਨੇ ਦਿੱਤੇ ਸਨ? ਸਿਕੰਦਰ ਲੋਧੀ ਨੇ। ਲੋਧੀ ਵੰਸ਼ ਦਾ ਅੰਤਿਮ ਸ਼ਾਸਕ ਕੌਣ ਸੀ? ਇਬਰਾਹਿਮ ਲੋਧੀ। ਇਬਰਾਹਿਮ ਲੋਧੀ ਦੇ ਪਿਤਾ ਦਾ ਨਾਮ? ਸਿਕੰਦਰ ਖਾਨ ਲੋਧੀ। 16ਵੀਂ ਸਦੀ ਵਿੱਚ ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਕਿਹੜਾ ਸੀ? ਖੇਤੀਬਾੜੀ। 16ਵੀਂ ਸਦੀ ਵਿੱਚ ਪੰਜਾਬ ਦੇ ਲੋਕਾਂ ਦਾ ਮੁੱਖ ਉਦਯੋਗ ਕਿਹੜਾ ਸੀ? ਕੱਪੜਾ ਉਦਯੋਗ। ਅਵਧ ਨੂੰ ਸੁਤੰਤਰ ਰਾਜ ਕਦੋਂ ਘੋਸ਼ਿਤ ਕੀਤਾ ਗਿਆ? 1739 ਈਸਵੀ ਵਿੱਚ ਸਿਆਦਤ ਖਾਂ ਨੇ ਘੋਸ਼ਿਤ ਕੀਤਾ ਸੀ। ਭਾਰਤ ਵਿੱਚ ਆਧੁਨਿਕ ਕਾਲ ਦਾ ਆਰੰਭ ਕਦੋਂ ਹੋਇਆ ਸੀ? 18ਵੀਂ ਸਦੀ ਵਿੱਚ। ਭਾਰਤ ਵਿੱਚ ਪਹਿਲੀ ਵਾਰ ਕੌਫੀ ਦਾ ਬਾਗ ਲਾਇਆ ਗਿਆ। ਕਦੋਂ ਲਾਇਆ ਗਿਆ? 1840 ਈਸਵੀ ਵਿੱਚ। ਭਾਰਤ ਵਿੱਚ ਨੀਲ ਉਦਯੋਗ ਕਿੱਥੋਂ ਸ਼ੁਰੂ ਹੋਇਆ ਸੀ? ਬੰਗਾਲ ਅਤੇ ਬਿਹਾਰ ਤੋਂ। ਨਾਨਾ ਸਾਹਿਬ ਦੀ ਪੈਨਸ਼ਨ ਕਿਸ ਨੇ ਬੰਦ ਕੀਤੀ ਸੀ? ਲਾਰਡ ਡਲਹੌਜ਼ੀ ਨੇ। ਵੁੱਡ ਡਿਸਪੈਚ ਕਿਹੜੇ ਸਾਲ ਪ੍ਰਕਾਸ਼ਿਤ ਹੋਈ ਸੀ? 1854 ਵਿੱਚ।
ਸਤੀ ਪ੍ਰਥਾ ਨੂੰ 1829 ਈਸਵੀ ਵਿੱਚ ਗੈਰ ਕਾਨੂੰਨੀ ਕਿਸ ਨੇ ਘੋਸ਼ਿਤ ਕੀਤਾ ਸੀ? ਲਾਰਡ ਵਿਲੀਅਮ ਬੈਂਟਿੰਕ ਨੇ। ਨਾਮਧਾਰੀ ਅੰਦੋਲਨ ਦੀ ਸਥਾਪਨਾ ਕਿੱਥੇ ਹੋਈ ਸੀ? ਭੈਣੀ ਸਾਹਿਬ, ਲੁਧਿਆਣਾ ਵਿੱਚ। ਦੂਸਰੇ ਵਿਆਹ ਤੇ ਰੋਕ ਕਿਸ ਨੇ ਲਗਾਈ ਸੀ? ਕੇਸ਼ਵ ਚੰਦਰ ਸੇਨ ਨੇ। ਸਤੀ ਪ੍ਰਥਾ ਨੂੰ ਕਿਸ ਦੇ ਯਤਨਾਂ ਨਾਲ ਖਤਮ ਕੀਤਾ ਗਿਆ ਸੀ? ਰਾਜਾ ਰਾਮ ਮੋਹਨ ਰਾਏ ਦੇ ਯਤਨਾਂ ਨਾਲ ਖਤਮ ਕੀਤਾ। ਨਾਮਧਾਰੀ ਅੰਦੋਲਨ ਦੀ ਸਥਾਪਨਾ ਕਿਸ ਨੇ ਕੀਤੀ ਸੀ? ਸਤਿਗੁਰੂ ਰਾਮ ਸਿੰਘ ਜੀ ਨੇ। ਆਰੀਆ ਸਮਾਜ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ? ਦਇਆਨੰਦ ਸਰਸਵਤੀ ਦੁਆਰਾ। ਪ੍ਰਾਰਥਨਾ ਸਮਾਜ ਦੀ ਸਥਾਪਨਾ ਕਦੋਂ ਹੋਈ ਸੀ? 1867 ਈਸਵੀ ਵਿੱਚ। ਵਿਧਵਾ ਵਿਆਹ ਕਾਨੂੰਨ ਕਦੋਂ ਪਾਸ ਹੋਇਆ? 1856 ਈਸਵੀ ਵਿੱਚ। ਸਿੰਘ ਸਭਾ ਦੀ ਨੀਂਹ ਕਦੋਂ ਰੱਖੀ ਗਈ ਸੀ? 1873 ਈਸਵੀ ਵਿੱਚ। ਬ੍ਰਹਮੋ ਸਮਾਜ ਦਾ ਨੇਤਾ ਕੌਣ ਸੀ? ਰਾਜਾ ਰਾਮ ਮੋਹਨ ਰਾਏ। ਬਾਲ ਵਿਆਹ ਦੇ ਵਿਰੁੱਧ ਕਾਨੂੰਨ ਕਦੋਂ ਪਾਸ ਕੀਤਾ ਗਿਆ? 1891 ਈਸਵੀ ਵਿੱਚ। ਬਾਲ ਵਿਆਹ ਪ੍ਰਥਾ ਨੂੰ ਗੈਰ ਕਾਨੂੰਨੀ ਕਦੋਂ ਘੋਸ਼ਿਤ ਕੀਤਾ ਗਿਆ ਸੀ? 1891 ਈਸਵੀ ਵਿੱਚ। Thank you.